ਇਹ ਆ ਜੀ ਸਾਡੇ ਪਿੰਡ ਦਾ ਹਾਲ, ਸ਼ਾਹਪੁਰ ਵੇਲੇ ਦਾ। ਇਹ ਜਿਹੜਾ ਛੋਟਾ ਰਸਤਾ ਉਹ ਹੈ ਇਹ। ਇਹਦੇ ਪਰ ਹੁਣ ਜੇ ਮਾੜੀ ਮੋਟੀ ਜੇ ਆਵਾਜਾਈ ਸਾਡੇ ਪਿੰਡੋਂ ਕਿਤੇ ਲੰਘਣ ਨੂੰ ਹੈਗੀ ਤੀ, ਉਹ ਵੀ ਇਹੋ ਜਿਹਾ ਹਾਲ ਹੈ। ਸਾਡੇ ਵਾਸਤੇ ਤਾਂ ਦੇਸ਼ ਹੈ ਆਜ਼ਾਦ ਹੋਣ ਨੂੰ ਬਾਕੀ ਹੈ। ਬੰਦ ਹੋ ਗਿਆ ਰਸਤਾ। ਜੇ ਆਊਂਗਾ ਹੁਣ ਤਾਂ ਕੋਈ ਕੋਈ ਬੰਦਾ ਕਿੱਥੇ ਕੋਟਲਾ ਜਾਊਂਗਾ ਪਹਿਲਾਂ 6 ਕਿਲੋਮੀਟਰ, ਫਿਰ ਕੋਟਲੇ ਦੇ ਵਾਇਆ ਇੱਧਰ ਨੂੰ ਆਊਂਗਾ। ਜਾਣੀ ਜਿਹੜਾ ਕੰਮ 1 ਕਿਲੋਮੀਟਰ 'ਚ ਹੁੰਦਾ, ਉਹ 12 ਕਿਲੋਮੀਟਰ 'ਚ ਹੋਣਾ ਹੁਣ। ਤੇ ਫਿਰ ਖੱਡੇ ਖੜਾਲੇ, ਬੁਰੇ ਹਾਲ। ਇਹ ਹੈ ਜੀ ਰਸਤਾ ਪਿੰਡ ਸਾਡੇ ਸ਼ਾਹਪੁਰ ਵੇਲੇ ਦਾ। ਆਹ ਪਤਾ ਨਹੀਂ ਕਿਹੜੇ ਟਾਈਮਾਂ 'ਚ ਪੁਲੀ ਬਣੀ ਤੀ, ਜਦ ਸ਼ੁਕਰ ਕਰੋ ਕਿਤੇ ਬਣ ਗਈ। ਭਰਿਆ ਚੱਲਦਾ ਕੰਮ। ਦੇਖਿਓ ਹੁਣ ਗੱਡੀ ਆਂਦੀ। ਇੱਧਰ ਰੱਖ ਆਣ ਦੇ ਇਹਨੂੰ, ਐਂ ਰੱਖ ਆਣ ਦੇ। ਆਹ ਹੈ। ਦੇਖੋ ਹਾਲ। ਲਓ ਜੀ, ਆਹ ਸਾਡਾ ਝੂਲਾ ਪੁਲ, ਆਹ ਸਾਡੀ ਡੱਡੀ ਤੇ ਆਹ ਥੱਲੇ ਪਾਣੀ। ਦੇਖੋ ਹਾਲਾਤ, ਇਹ ਗੁਰਦੁਆਰਾ ਪਤਾਲਪੁਰੀ ਸਾਹਿਬ ਨੂੰ ਜਾਂਦਾ ਪਾਣੀ। ਇਹਦੇ ਵਿੱਚ ਜਿਹੜੀਆਂ ਖੱਡਾਂ ਪਈਆਂ ਵਾ ਨਾ, ਇਹ ਗਲਤ ਹੈ। ਅਸਲ ਵਿੱਚ ਜਿਹੜੀਆਂ ਖੱਡਾਂ ਦਾ ਪਾਣੀ ਹੈ ਨਾ, ਇਹ ਥੱਲੇ ਪੈਣਾ ਚਾਹੀਦਾ, ਮਤਲਬ ਕੀਰਤਪੁਰ ਬਗਲ ਕੇ ਪੈਣਾ ਚਾਹੀਦਾ, ਕਿਲੋਮੀਟਰ 2 ਕਿਲੋਮੀਟਰ ਫਾਲਤੂ ਹੋ ਜਾਏ। ਮਤਲਬ ਇਹ ਲਾ ਲਓ ਤੁਸੀਂ, ਇਹ ਸਾਰਾ ਥੱਲੇ ਲਾਓ ਸ਼ੀਸ਼ਾ, ਇਹ ਸਾਰਾ ਪਾਣੀ ਜਿਹੜਾ ਖੱਡ ਦਾ ਇਹ 'ਚ ਪੈ ਗਿਆ। ਇਹ ਪਾਣੀ ਐਡੇ ਪਵਿੱਤਰ ਸਥਾਨ ਗੁਰਦੁਆਰਾ ਪਤਾਲਪੁਰੀ ਸਾਹਿਬ ਹੈ ਸਾਹਮਣੇ, ਇੱਥੇ ਦੇ ਅੱਧਾ ਕਿਲੋਮੀਟਰ ਅੱਗੇ, ਉੱਥੇ ਨੂੰ ਜਾਂਦਾ। ਮਤਲਬ ਖੱਡਾਂ ਕਰਕੇ ਆਹ ਪੁਲ 'ਚ ਆਹ ਸਾਡੀ ਜ਼ਿੰਦਗੀ ਹੈ। ਇਹ ਪੁਲ ਦਿੱਤਾ ਵਾ ਸਾਨੂੰ ਰਮੇਸ਼ ਦੱਤ ਸ਼ਰਮਾ ਹੁੰਦਾ ਦਾ ਐਮਐਲਏ ਸਾਡਾ, ਉਹਨਾਂ ਦਾ ਜਿਹੜਾ ਬਣਾਇਆ ਵਾ ਪੁਲ ਹੈ, ਉਸ ਟਾਈਮ ਦਾ ਉਹਨਾਂ ਨੇ ਦਿੱਤੀ ਵੀ ਮਾਇਆ। ਅੱਜ ਦੇ ਬੰਦਿਆਂ ਕੋਲੇ ਵੀ ਪੈਸੇ ਨਹੀਂ ਆ। ਮੈਂ ਪੁਲ ਤੁਹਾਨੂੰ ਦੱਸਣਾ ਤਾਂ ਮਤਲਬ ਐਡੇ ਐਡੇ ਸੁਰਾਖ ਹੋਏ ਵੇ, ਪੈਰ ਟਾਇਰ ਵੀ ਫਸਦਾ। ਆਹ ਦੇਖੋ, ਆਹ ਸਾਡੀਆਂ ਫਸਲਾਂ, ਆਹ ਸਾਡੀ ਜ਼ਿੰਦਗੀ ਤਬਾਹ ਹੈ ਬਸ। ਜਿਹੜੀਆਂ ਮੱਕੀਆਂ ਮੁੱਕੀਆਂ, ਚਲੋ ਜੀਰੀ ਆ ਲਾੜ ਤੱਕ, ਉਹ ਵੀ ਪਤਲੀ ਸਤਲੀ ਹੈ। ਤੇ ਆਹ ਦੇਖੋ, ਜਾਣ ਦੋ।
ਸਾਰੀ ਆਈ, ਉਹ ਸਾਰੀ ਬੂਟੀ ਆ ਗਈ ਵਿੱਚ।
ਸਾਰਾ ਹੀ ਹੁਣ ਡੁੱਬਣ ਲੱਗਿਆ ਹੋਇਆ, ਆ ਰਿਹਾ ਪਾਣੀ ਇਹ।
ਉਹ ਲੰਘਣ ਲੱਗ
ਕੋਈ ਜ਼ਿੰਦਗੀ ਨਹੀਂ ਹੈਗੀ ਵੇਲਿਆਂ ਦੀ। ਜ਼ਿੰਦਗੀ ਹੋਵੇ ਜੇ ਕੋਈ ਸਰਕਾਰਾਂ ਸਾਡੀਆਂ ਜਿਹੜੀਆਂ ਸਾਥ ਦੇਣ। ਆਹ ਸਿੱਧਾ ਹੀ ਦਰਿਆ ਹੋ ਗਿਆ ਉਹ ਸਾਹਮਣੇ ਤੇ। ਇੱਥੇ ਸਾਡਾ ਘੋੜ ਦੌੜਾਂ ਹੁੰਦੀਆਂ ਜਿਹੜੀਆਂ ਹਰ ਸਾਲ ਅਸੀਂ ਕਰਾਉਂਦੇ ਮਹਾਰਾਜ ਦੀ ਕਿਰਪਾ ਨਾਲ, ਉਹ ਜਗ੍ਹਾ ਇਹ। ਇਹ ਜਾਲ ਇੱਥੇ ਤੱਕ ਪਾਣੀ ਚੜ੍ਹ ਗਿਆ। ਬਸ ਹੋਰ ਥੋੜ੍ਹਾ ਜਿਹਾ 2-4 ਫੁੱਟਾਂ ਦੀ ਗੱਲ ਹੈ, ਫਿਰ ਪਿੰਡ ਆ ਖੜਨਾ ਹੀ ਨਾ। ਬੜੀ ਮੈਂ ਕਹਿੰਦਾ ਨਰਕ ਭਰੀ ਜ਼ਿੰਦਗੀ ਆ, ਮਤਲਬ ਐਨੇ ਕੁ ਜਿਹੜਾ ਰਸਤਾ ਜੇ ਕਿਤੇ ਚੱਲਦਾ ਨਾ ਹੋਵੇ ਤਾਂ ਜਾਣੀ ਅਸੀਂ ਬਰਸਾਤਾਂ ਦੇ ਵਿੱਚ ਹਰ ਪਾਸੇ ਦੇ ਲਿੰਕ ਤੋੜ ਕੇ ਬਹਿ ਜਾਂਦੇ, ਚਾਹੇ ਉਹ ਨੂਰਪੁਰ ਬੇਦੀ ਹੈ ਜਾਂ ਕੀਰਤਪੁਰ ਸਾਹਿਬ ਹੈ। ਇਹ ਪੁਰਾਣੇ ਟਾਈਮ ਦੇ ਜਿਹੜੇ ਬਣੇ ਵੇ ਆ ਰਸਤੇ ਦਾ ਹਾਲ ਦੇਖ ਲਿਓ ਸਾਡੇ ਦਾ। ਸਰਕਾਰਾਂ ਗੱਲਾਂ ਕਰਦੀਆਂ ਹੋਣਗੀਆਂ, ਸਕੂਟਰੀਆਂ ਦੇ ਸ਼ੋਕਰ ਆ, ਪਾਣੀ ਆ ਦਰਿਆ ਦਾ ਦੇਖੋ, ਸਕੂਟਰੀਆਂ ਦੇ ਸ਼ੋਕਰ। ਇੱਥੇ ਮੈਂ ਕਹਿੰਦਾ 3 ਮਹੀਨੇ 'ਚ ਨਵੀਂ ਸਕੂਟਰੀ ਉਹ ਜਾਂਦੀ। ਕੋਈ ਹਾਲਾ ਨਹੀਂ, ਕੋਈ ਚਾਲਾ ਨਹੀਂ, ਕੋਈ ਦੁਨੀਆਦਾਰੀ ਨਹੀਂ। ਨਰਕ ਭਰੀ ਜ਼ਿੰਦਗੀ ਅਸੀਂ ਭੋਗ ਰਹੇ ਹਾਂ। ਇਹੋ ਜਿਹੇ ਰਸਤੇ ਆ ਸਾਡੇ ਪਿੰਡਾਂ ਦੇ।